ਕਮਾਂਡਰ ਨੂੰ ਲੈ ਕੇ ਜਾਣੇ ਆ ਘੁੰਮਣ ਆ ਜਾ ਆ ਦੇਖੋ ਜਮਾ ਨਾਲ ਜਾਊਗਾ ਤੇ ਨਾਲ ਜਿੰਮੀ ਵਰਗੇ ਜਾਣਗੇ ਇਹ ਉਹ ਖੜਾ ਕਮਾਂਡਰ ਚੱਲੋ ਪੁੱਤ ਆਪਾਂ ਆ ਜਾ ਭੱਜ ਭੁੱਜ ਕੇ ਅੱਗੇ ਆਹ ਦੇਖ ਲਓ ਜਮਾ ਗੇਟ 'ਚ ਖੜਾ ਨਾ ਕੋਈ ਆਇਆ ਨਹੀਂ ਰੱਸਾ ਫੜ ਕੇ ਆ ਜਾ ਆਇਆ ਪਤੋਏ ਆਇਆ ਕਮਾਂਡਰ ਆਇਆ ਚੱਲ ਗਏ ਆਇਆ ਨਹੀਂ ਵੀ ਕਰੋ ਫੜ ਕੇ ਲਿਆਉਣਾ ਪਊਗਾ ਨਾਲ ਜਾਊਗਾ ਹੁਣ ਦੇ ਜੈਕੀ ਆ ਜਾ ਹੋ ਜਾਂਦੇ ਆਊਗੀ ਚੱਲੋ ਪੁੱਤ ਅਸੀਂ ਜਾਵਾਂਗੇ ਬਾਈ 2.5 ਕਿਲੋਮੀਟਰ ਆ ਦੇਖੀ ਜਾਓ ਆਇਆ ਪੱਜ ਗਿਆ ਠੀਕ ਹੈ ਦੇ ਕੋਈ ਚੱਕਰੀ ਨਹੀਂ ਇਹਨੂੰ ਵੀ ਐ ਫੜ ਕੇ ਲੈ ਜਾਣਾ ਪਊਗਾ ਨਸਲਾਂ ਮੋ ਸਾਰਾ ਕੋਸ ਇੱਥੇ ਆ ਕੇ ਮੀਟਰ ਕਰਦਾ ਆ ਜਾ ਬੱਤੋਏ ਤੇ ਦੋ ਸ਼ਿਕਾਰੀ ਆਪਣੇ ਆਹਾ ਆਇਆ ਨਾ ਲਈ ਰੇਸ਼ ਲਾਉਂਗਾ ਤੇਰੇ ਨਾਲ ਮੈਂ ਆਇਆ ਕਮਾਂਡਰ ਅੱਜ ਤੈਨੂੰ ਮੈਂ ਛੱਡ ਦੂੰ ਅੱਜ ਮੈਂ ਬੂਟਵਾੜ ਪਾ ਕੇ ਪੂਰਾ ਫਿੱਟ ਹੋ ਕੇ ਆਇਆ ਲੈ ਲੈ ਕਿਉਂ ਆਇਆ ਕਮਾਂਡਰ ਮਤ ਜਾਨਣਾ ਸਰ ਹੁੰਦਾ ਨਾ ਮਾਂ ਚਲਾ ਮਰਾ ਪੁੱਤ ਆਇਆ ਚੱਲ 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 ਆ ਦੋ ਪਿਆ ਕਮਾਂਡਰਾਂ ਤੋਂ ਤਣੀ ਅਸੀਂ ਜਿੱਤ ਸਕਦੇ ਇੰਨਾ ਦੀ ਤਾਂ ਰੇਸ ਹੈਗੀ ਆ ਬਾਲੀ ਆ ਵੀ ਮੈਨੂੰ ਔਖੇ ਜਿਤਣ ਦਿੰਦਾ ਆ ਜਾ ਬੁੱਤ ਗੱਡੀ ਆਉਂਦੀ ਆ ਪਿੱਛੇ ਆਜੋ ਆਜੋ ਗੱਡੀ ਆਉਂਦੀ ਆ ਚਲੋ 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 ਦੇ ਯਾਰ ਕਿੱਥੇ ਪਸ਼ੂ ਨੇ ਐ ਭੱਜਣਾ ਹਨਾ ਯਾਰ ਤੇ ਨਾਲੇ ਸਵੇਰੇ ਸਵੇਰੇ ਬਈ ਆਪ ਦਾ ਵਧੀਆ ਛੱਟ ਲੱਗ ਜਾਂਦੀ ਆ ਸਾਰਾ ਦਿਨ ਸੌਖਾ ਲੱਗੇ ਜਾਂਦਾ ਆ ਜਾ ਬੁੱਤ ਇੱਧਰ ਚੱਲਾਂਗੇ ਕੱਚੇ ਰਾਹ ਇੱਧਰ ਓਏ ਹਾਂ ਆਹ ਇਹਦਾ ਸਾਰਾ ਪਤਾ ਕਮਾਂਡਰ ਨੂੰ ਕੇ ਮੈਂ ਬਈ ਕੁਆਲਿਟੀ ਚੈੱਕ ਕਰੋ 1 ਸਾਲ ਤੇ 2.5 3 ਕਿ ਮਹੀਨਿਆਂ ਦਾ ਉਮਰ ਕਰੈਕਟ ਲਿਖੀ ਪਈ ਆ ਮੈਂ ਉਹ ਦੱਸੂ ਤੁਹਾਨੂੰ ਲਿਖ ਦਾਂਗੇ ਆਪਾਂ ਅੱਜ ਆਇਆ ਪੁੱਤ ਬਣ ਕੇ ਆਇਆ ਆ ਕਮਾਂਡਰ ਲਾਉਣੀ ਆ ਫਿਰ ਕਮਾਂਡਰਾਂ ਰੇਸ਼ ਹੋਏ ਭਜਣਾ ਮੇਰੇ ਨਾਲ ਐ ਕਮਾਂਡਰ ਦੱਸ ਦੇ ਜੇ ਭਜਣਾ ਦਾ ਕੋਈ ਨਾ ਭਜਾਉਂ ਪੁੱਤ ਤੈਨੂੰ ਥੋੜਾ ਜਿਹਾ ਮੈਨੂੰ ਵਰਮ-ਅਪ ਹੋ ਜਾਂਦੇ ਹੈਗੇ ਨੀ ਆ ਜਾ ਆ ਨਜ਼ਾਰਾ ਬਾਈ ਯਾਰ ਮੈਂ ਕਿਤੇ ਵੀ ਨਹੀਂ ਦੁਨੀਆ 'ਚ ਸ਼ੌਂਕ ਵੀ ਆ ਆਪਦਾ ਆ ਵੀ ਨਹੀਂ ਯਾਰਾ ਤੁੱਤ ਸਾਰਾ ਕੁਸ ਕਰਦਾ ਬੰਦੇ ਨੂੰ ਆਇਆ ਤੋਈ ਆਇਆ ਪੱਤੀ ਕਮਾਣੀ ਹੋਣਾ ਆ ਬੜਾ ਬੱਟਾ ਹੈ ਆਪਣੇ ਬਲੌਗਰ ਨੂੰ ਤਾਂ ਪੁੱਤ ਕੋਈ ਦੇਖਦਾ ਕੋਈ ਅੱਜ ਕੱਲ ਇਹ ਤਾਂ ਨੰਗਾ ਨਾਚ ਦੇਖ ਕੇ ਦੁਨੀਆ ਬੜੀ ਖੁਸ਼ ਆ ਐਸੇ ਜੇ ਕੰਮਾਂ ਨੂੰ ਤਾਂ ਨਾ ਤਾਂ ਨਵੀਂ ਜਨਤਾ ਨੂੰ ਮੂੰਹ ਪਿਆਰਾ ਇਹ ਚੀਜ਼ਾਂ ਨਾਲ ਇਹ ਪੁੱਤ ਜਿਹੜਾ ਸ਼ੌਂਕੀ ਹੋਇਆ ਉਹ ਤਾਂ ਫਿਰ ਸਾਰਾ ਦੇਖੂ ਆਪਾਂ ਨੂੰ ਹੈਨਾ ਲੈ ਚਾਲ ਮੇਰਾ ਸ਼ੇਰ ਹੂੰ ਆਜੋ ਆਜੋ ਤੇ ਮੈਂ ਆ ਭਈ ਆਪਣਾ ਕਮਾਂਡਰ ਸੱਚੀ ਸੱਚੀ ਦੱਸਿਓ ਯਾਰ ਤੇ ਨਾਲ ਮੇਰੇ ਆ ਦੋ ਛੋਟੇ ਕਮਾਂਡਰ ਜੀਤਾ ਕਰਦਾ ਸਾਰੀਆਂ ਮੱਝਾਂ ਹੀ ਛੱਡ ਲਿਆ ਕਰਾਇਆ ਸੋਲੇ ਚੱਲ ਕਰ ਫੇਰੇ ਮਸਤੀ ਘਮ ਲੱਗ ਜਾਂਦੇ ਆ ਤੇ ਕੱਲਾ ਤਾਂ ਮੇਰੇ ਨਾਲ ਭੱਜ ਜਾਂਦਾ ਵਧੀਆ ਵੀਰੇ ਕੱਲਾ ਤਾਂ ਆਏ ਆ ਨਾਲ-ਨਾਲ ਰਹਿੰਦਾ ਕੋਈ ਚੱਕਰ ਨਹੀਂ ਇਹਨੂੰ ਨਾ ਕਿਸੇ ਦੇ ਪਹਿਲੀ ਬੰਨੇ ਬਾਹਣ ਚ ਬੜੇ ਕਿਸੇ ਦੇ ਜਿੱਥੇ ਤੱਕ ਜਾਊਗਾ ਨਾਲ ਜਾਊਗਾ ਵਧੀਆ 5 ਕਿਲੋਮੀਟਰ ਜਾਇ ਉਹਨਾਂ ਨੇ ਵੀਰੇ ਫੋਨ ਦੇ ਹਨਾ ਹਾ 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 ਨੇ ਮੇਰਾ ਪੋਤ ਤਾ ਨੂੰ ਆਇਆ ਮੇਰਾ ਹੀ ਛੇਰਾ ਹੈ ਐ ਆ ਗਈ ਮੇਰੇ ਇਹ ਮੇਰਾ ਪੋਤਾ ਕਾਰ ਲੈ ਚੱਕ ਆ ਜਾ ਫਿਰ ਉਹ ਆ ਜਾ ਫਿਰ ਜੇ ਭੱਜਣਾ ਤਾਂ ਮੂੰਹ ਨਿਰਲ ਨੰਦਾ ਸਾਨੂੰ ਮੈਂ ਅੱਜ ਅੱਜ ਤੱਕ ਮਰਜੀ ਹੋ ਜਿਹਾ ਅੱਜ ਨਹੀਂ ਇਹਨਾਂ ਦਾ ਖਾਣਾ ਬੰਦੇ ਕਿਵੇਂ ਆ ਬਈ ਆਪਣਾ ਹੈ ਵਲੌਗ ਛੋਟਾ ਹੈ ਤੇ ਆਪਣੀ ਕੁਆਲਿਟੀ ਦੇਖੋ ਯਾਰ ਕੱਟੇ ਦੀ ਕਿਵੇਂ ਆ ਵੀਰੇ ਕਿਵੇਂ ਆ ਕੁਆਲਿਟੀ ਆ ਦੇਖੋ ਹੈ ਬਾਕੀ ਪਤਾਲੂਆਂ ਦਾ ਚੈੱਕ ਕਰਾ ਦੇਣਾ ਹੁਣ ਤਾਂ ਭੱਜ-ਭੁੱਜ ਕੇ ਆਇਆ ਹੈਗਾ ਚੈੱਕ ਕਰਾ ਓਏ ਆ ਦੇ ਸੇਰਾ ਯਾਰ ਰੱਬ ਸੁੱਖ ਰੱਖੇ ਬਲੰਗਾ ਸਾਂ ਜਟਾ ਦੇ ਰੇ ਤੂੰ ਬਲੰਗਾ ਸਾਂ ਸੋਣਿਆ ਆਇਆ ਫਿਰ